ਮਹਾਦੇਵ ਸੇਵਾ ਸੰਘ arunai dham ਮੰਡਲ rampura phul ਵੱਲੋਂ ਮਹੀਨਾਵਾਰੀ ਅਰੁਣਾਏ bus yatra ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਐਮਸੀ ਸੁਨੀਲ ਬਿੱਟਾ ਨੇ ਝੰਡੀ ਵਿਖਾ ਕੇ ਰਵਾਨਾ ਕੀਤਾ। bus yatra ਸਬੰਧੀ ਜਾਣਕਾਰੀ ਦਿੰਦਿਆਂ ਮੰਡਲ ਦੇ ਮੈਂਬਰਾਂ ਨੇ ਦੱਸਿਆ ਕਿ ਹਰ ਮਹੀਨੇ ਦੀ ਤੇਰਸ ਨੂੰ ਰਾਮਪੁਰਾ ਤੋਂ arunai dham ਦੇ ਦਰਸ਼ਨ ਲਈ bus yatra ਕਰਵਾਈ ਜਾਂਦੀ ਹੈ।
हूँ मैं, छाए काली घटाएं तो क्या, इनकी छतरी के नीचे हूँ मैं। आगे आगे वो चलते मेरे, अपने बाबा के पीछे हूँ मैं। इसने पकड़ा मेरा हाथ है, बोलो डरने की क्या बात है। इसने पकड़ा मेरा हाथ है, बोलो डरने की क्या बात है।
ਹੋ ਘੋਟ ਘੋਟ ਕੇ ਪੀ ਲੋ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਇਹ ਬੂਟੀ ਗਣਪਤ ਨੇ ਪੀਤੀ।
ਹੋ ਇਹ ਬੂਟੀ ਗਣਪਤ ਨੇ ਪੀਤੀ।
ਗਣਪਤ ਪੀ ਕੇ ਸਾਡੇ ਵੱਲ ਕੀਤੀ।
ਗਣਪਤ ਪੀ ਕੇ ਸਾਡੇ ਵੱਲ ਕੀਤੀ।
ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਹੋ ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਘੋਟ ਘੋਟ ਕੇ ਪੀ ਲੋ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਹੋ ਘੋਟ ਘੋਟ ਕੇ ਪੀ ਲੋ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਰਗੜ ਰਗੜ ਕੇ ਪੀ ਲੋ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਹੋ ਰਗੜ ਰਗੜ ਕੇ ਪੀ ਲੋ ਬੂਟੀ ਸ਼ੰਕਰ ਜੀ ਦੇ ਨਾਮ ਦੀ।
ਇਹ ਬੂਟੀ ਸ਼ਿਵ ਭੋਲੇ ਨੇ ਪੀਤੀ।
ਇਹ ਬੂਟੀ ਸ਼ਿਵ ਭੋਲੇ ਨੇ ਪੀਤੀ।
ਭੋਲੇ ਨੇ ਪੀ ਕੇ ਸਾਡੇ ਵੱਲ ਕੀਤੀ।
ਭੋਲੇ ਨੇ ਪੀ ਕੇ ਸਾਡੇ ਵੱਲ ਕੀਤੀ।
ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ ਬੂਟੀ ਸ਼ੰਕਰ।
ਮਹਾਦੇਵ ਸੇਵਾ ਸੰਘ ਵੱਲੋਂ 10ਵੀਂ bus yatra ਲੈ ਕੇ ਆਏ ਜੀ arunai dham, ਜਿਸ ਵਿੱਚ ਇੱਥੇ ਭੋਲੇ ਦਾ ਮੰਦਿਰ ਬਣਿਆ ਹੋਇਆ ਜੀ। ਬਹੁਤ ਸ਼ਾਨਦਾਰ ਮੰਦਿਰ ਹੈ ਜੀ। ਮਨੋਕਾਮਨਾ ਪੂਰਨ ਹੁੰਦੀਆਂ ਨੇ ਜੀ। ਸਵਾਰੀਆਂ ਆਪਣੀ ਸ਼ਰਧਾ ਦੇ ਫੁੱਲ ਲੈ ਕੇ ਆਉਂਦੀਆਂ ਨੇ, ਭੋਲੇ ਬਾਬਾ ਉਹਨਾਂ ਦੇ ਕਬੂਲ ਕਰਦਾ ਗਾ ਤੇ ਬਹੁਤ ਹੀ ਵਧੀਆ ਭੰਡਾਰਾ ਲੱਗਦਾ ਜੀ ਇੱਥੇ। ਵੱਖਰਾ ਬਹੁਤ ਤਰ੍ਹਾਂ ਦੇ ਬਾਜ਼ਾਰ ਸਜਦੇ ਨੇ ਜੀ ਤੇ ਭੋਲੇ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ ਤੇ ਮਨੋਕਾਮਨਾ ਪੂਰਨ ਕਰਕੇ ਜਾਂਦੀਆਂ ਨੇ ਜੀ। ਜੈ ਭੋਲੇ ਦੀ।
ਜੀ, ਇਹ ਮੰਦਰ ਸਾਡਾ ਦੁਆਦਸ਼ਾ ਰਿਸ਼ੀ ਦਾ ਮੰਦਰ ਹੈ ਜੀ। ਅਸੀਂ ਹਰ ਮਹੀਨੇ ਆਪਣੇ ਤੇਰਸ ਨੂੰ ਬੱਸ ਲੈ ਕੇ ਆਉਂਦੇ ਹਾਂ ਜੀ ਹਰਨਾਏ ਨੂੰ। ਸਭ ਤੋਂ ਪਹਿਲਾਂ ਭੋਲੇ ਦੇ ਦਰਸ਼ਨ ਕਰਦੇ ਹਾਂ ਜੀ, ਫਿਰ ਇੱਥੇ ਦੁਆਦਸ਼ਾ ਰਿਸ਼ੀ ਆਉਣਾ ਜ਼ਰੂਰੀ ਹੈ ਜੀ। ਜਦੋਂ ਭੋਲੇ ਦਰਸ਼ਨ ਕਰਦੇ ਹਾਂ, ਦੁਆਦਸ਼ਾ ਰਿਸ਼ੀ ਨਾਲ ਜ਼ਰੂਰੀ ਹੈ ਜੀ। ਫਿਰ ਉਹ ਤੋਂ ਬਾਅਦ ਸਫਲ ਆਪਣੇ ਦਰਸ਼ਨ ਅਸਫਲ ਰਹਿੰਦੇ ਨੇ ਜੀ। ਇੱਥੇ ਹੀ ਆ ਕੇ ਆਪਣੇ ਦਰਸ਼ਨ ਪੂਰੇ ਹੁੰਦੇ ਨੇ, ਸਫਲ ਹੁੰਦੇ ਨੇ ਦਰਸ਼ਨ ਜੀ। ਇਹ ਦੁਆਦਸ਼ਾ ਰਿਸ਼ੀ ਦਾ ਮੰਦਰ ਹੈ ਜੀ। ਇੱਥੇ ਹਰੇਕ ਸੁੱਖ ਪੂਰੀ ਹੁੰਦੀ ਹੈ, ਆਪਣੀ ਹਰ ਮੰਨਤਾ ਪੂਰੀ ਹੁੰਦੀ ਹੈ ਜੀ। arunai dham ਤੇ ਆਪਣੇ ਦੁਆਦਸ਼ਾ ਰਿਸ਼ੀ ਮੰਦਰ ਵਿੱਚ ਇੱਥੇ ਨਾਲ ਹੀ ਆਪਣੇ ਬਣਿਆ ਹੋਇਆ ਸਥਾਨ, ਇੱਥੇ ਜੋ ਵੀ ਇੱਟਾਂ ਦਾ ਘਰ ਬਣਾ ਕੇ ਜਾਂਦਾ ਹੈ, ਕੁਛ ਹੀ ਸਮੇਂ ਵਿੱਚ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉੱਥੇ ਉਹਨਾਂ ਦੀ ਬਿਲਡਿੰਗ, ਇੱਕ ਬਿਲਡਿੰਗ, ਦੋ ਬਿਲਡਿੰਗ, ਤਿੰਨ ਬਿਲਡਿੰਗ ਜੋ ਬਣਾਵੇ ਮਨੋਕਾਮਨਾ ਮਕਾਨ, ਉਸੇ ਤਰ੍ਹਾਂ ਹੀ ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਉਹਨਾਂ ਦਾ ਮਕਾਨ ਬਣ ਜਾਂਦਾ ਹੈ, ਜੋ ਸੱਚੇ ਮਨ ਨਾਲ ਕਰਦਾ ਹੈ। ਇੱਥੇ ਇਹਨਾਂ ਦੀ ਦੁਆਦਸ਼ਾ ਰਿਸ਼ੀ ਦੀ ਬਹੁਤ ਜ਼ਿਆਦਾ ਮੰਨਤਾ ਹੈ।